ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੋਸ਼ਲ ਮੀਡੀਆ ਉੱਤੇ Lawrence ਬਿਸ਼ਨੋਈ ਅਤੇ ਪਾਕਿਸਤਾਨ ਡੌਨ ਸ਼ਹਿਜ਼ਾਦ ਭੱਟੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵੀਡੀਓ ਦੇ ਵਿੱਚ ਸ਼ਹਿਜ਼ਾਦ ਭੱਟੀ ਨੇ Lawrence ਬਿਸ਼ਨੋਈ ਦੇ ਬਾਰੇ ਵੱਡੇ ਖੁਲਾਸੇ ਕੀਤੇ ਨੇ। ਤਾਂ ਦੋਸਤੋ, ਪਾਕਿਸਤਾਨ ਡੌਨ ਸ਼ਹਿਜ਼ਾਦ ਭੱਟੀ ਨੇ ਆਪਣੀ ਉਸ ਵੀਡੀਓ ਦੇ ਵਿੱਚ ਕਿਹਾ ਕਿ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਦੇ ਪਿੱਛੇ ਪੰਜਾਬੀ ਇੰਡਸਟਰੀ ਦੇ ਕਈ ਵੱਡੇ ਸਿੰਗਰ ਅਤੇ ਭਾਰਤ ਸਰਕਾਰ ਦੇ ਕਈ ਵੱਡੇ ਲੀਡਰਾਂ ਦਾ ਹੱਥ ਹੈ ਅਤੇ Lawrence ਬਿਸ਼ਨੋਈ ਦੇ ਨਾਲ ਸਿੱਧੂ ਮੂਸੇਵਾਲੇ ਦਾ ਕੁਝ ਵੀ ਇਹੋ ਜਿਹਾ ਨਹੀਂ ਸੀ ਜਿਸ ਦੇ ਚਲਦਿਆਂ Lawrence ਬਿਸ਼ਨੋਈ ਸਿੱਧੂ ਮੂਸੇਵਾਲੇ ਦਾ ਨੁਕਸਾਨ ਕਰਦਾ। ਸ਼ਹਿਜ਼ਾਦ ਭੱਟੀ ਨੇ ਆਪਣੀ ਉਸ ਵੀਡੀਓ ਕਲਿੱਪ ਦੇ ਵਿੱਚ ਕਿਹਾ ਕਿ Lawrence ਬਿਸ਼ਨੋਈ ਨੇ ਇਹ ਸਭ ਪੈਸਿਆਂ ਖਾਤਰ ਕੀਤਾ ਹੈ। ਸੋਸ਼ਲ ਮੀਡੀਆ ਉੱਤੇ ਕਿਹਾ ਗਿਆ ਕਿ Lawrence ਬਿਸ਼ਨੋਈ ਨੇ ਵਿੱਕੀ ਮਿੱਡੂਖੇੜੇ ਦਾ ਬਦਲਾ ਲਿਆ ਸਿੱਧੂ ਮੂਸੇਵਾਲੇ ਵਾਲੇ ਨੂੰ ਮਾਰ ਕੇ, ਅਤੇ ਸ਼ਹਿਜ਼ਾਦ ਭੱਟੀ ਨੇ ਆਪਣੀ ਉਸ ਵੀਡੀਓ ਕਲਿੱਪ ਦੇ ਵਿੱਚ ਕਿਹਾ ਇਹੋ ਜਿਹਾ ਕੁਝ ਨਹੀਂ ਹੈ, ਇਹ ਸਭ Lawrence ਬਿਸ਼ਨੋਈ ਨੇ ਸਿਰਫ ਪੈਸਿਆਂ ਦੇ ਖਾਤਰ ਕੀਤਾ ਹੈ। ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਪੰਜਾਬੀ ਇੰਡਸਟਰੀ ਦੇ ਵੱਡੇ ਸਿੰਗਰ ਅਤੇ ਭਾਰਤ ਸਰਕਾਰ ਦੇ ਵਿੱਚ ਬੈਠੇ ਲੀਡਰਾਂ ਦਾ ਹੱਥ ਹੈ। ਅਤੇ ਹੁਣ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਸ਼ਹਿਜ਼ਾਦ ਭੱਟੀ ਦੀ। ਤੁਸੀਂ ਆਪ ਦੇਖ ਲਵੋ ਉਸ ਵੀਡੀਓ ਦੇ ਵਿੱਚ ਸ਼ਹਿਜ਼ਾਦ ਭੱਟੀ ਕੀ ਕਹਿ ਰਿਹਾ ਹੈ ਸਿੱਧੂ ਮੂਸੇਵਾਲੇ ਬਾਰੇ ਅਤੇ Lawrence ਬਿਸ਼ਨੋਈ ਦੇ ਬਾਰੇ।
ਜੇ ਨਾ ਅਗਰ ਓਰੀਜਨਲ ਇਨਕੁਆਇਰੀ ਕੀਤੀ ਜੇ, ਸਿੱਧੂ ਦੇ ਨਾਲ 1.5 ਸਾਲ ਪੂਰੀ ਤਕਰੀਬਨ ਇਹਦੀ ਗੱਲ ਹੁੰਦੀ ਰਹੀ ਹੈ, ਗੱਪਸ਼ਪ ਹੁੰਦੀ ਰਹੀ।
ਕਿਹਦੀ?
Lawrence ਬਿਸ਼ਨੋਈ ਦੀ ਗੱਪਸ਼ਪ ਸੀ ਇਹਨਾਂ ਦੀ ਆਪਸ 'ਚ।
ਸਿੱਧੂ ਨਾਲ Lawrence ਦੀ?
ਹਾਂਜੀ, ਇਹਨਾਂ ਦੀ ਆਪਸ 'ਚ ਗੱਪਸ਼ਪ ਸੀ। ਉਹ ਮੁੰਡਾ ਸਿਰਫ ਮਰਿਆ ਹੀ ਸਿਰਫ ਫੇਮ ਵਾਸਤੇ ਆ। ਜਿਹੜੀਆਂ ਉਹ ਗੱਲਾਂ ਗਾਣਿਆਂ 'ਚ ਕਹਿ ਗਿਆ ਨਾ, ਸਿਰਫ ਔਰ ਫੇਮ ਤੇ ਪੈਸਾ ਸੀ ਪਿੱਛੇ ਤੇ ਸਿਰਫ ਨਾਮ ਆਪਣਾ ਬਣਾਉਣਾ ਸੀ।
ਤਾਂ ਦੋਸਤੋ, ਇਹ ਨਵੀਂ ਵੀਡੀਓ ਦੇ ਵਿੱਚ ਸ਼ਹਿਜ਼ਾਦ ਭੱਟੀ ਕਹਿ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਅਤੇ Lawrence ਬਿਸ਼ਨੋਈ ਦੀ ਆਪਸ ਵਿੱਚ 1.5 ਸਾਲ ਗੱਲ ਹੁੰਦੀ ਰਹੀ ਹੈ ਅਤੇ ਇਹ ਦੋਨੋਂ ਇੱਕ ਦੂਜੇ ਨੂੰ ਫੇਮ ਦੇ ਲਈ ਵਰਤ ਰਹੇ ਸੀ। ਅਤੇ ਆਪਣੀ ਉਸ ਵੀਡੀਓ ਦੇ ਵਿੱਚ ਸ਼ਹਿਜ਼ਾਦ ਭੱਟੀ ਨੇ ਇਹ ਵੀ ਕਿਹਾ ਕਿ ਸਿੱਧੂ ਮੂਸੇਵਾਲਾ ਸਿਰਫ ਫੇਮ ਭਾਲਦਾ ਸੀ ਅਤੇ ਉਹ ਫੇਮ ਦੇ ਚੱਕਰ 'ਚ ਹੀ ਇਹਨਾਂ ਗੈਂਗਸਟਰਾਂ ਦੇ ਹੱਥੇ ਮਾਰਿਆ ਗਿਆ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਸ਼ਹਿਜ਼ਾਦ ਭੱਟੀ ਦੀ ਇਸ ਵੀਡੀਓ ਬਾਰੇ? ਉਸ ਨੇ ਸਿੱਧੂ ਮੂਸੇਵਾਲੇ, Lawrence ਬਿਸ਼ਨੋਈ ਦੇ ਬਾਰੇ ਜੋ ਵੀ ਕਿਹਾ, ਕੀ ਉਹ ਸੱਚ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਸਿੱਧੂ ਮੂਸੇਵਾਲੇ ਦੇ ਫੈਨ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।